29 ਜੂਨ ਦਿਨ ਐਤਵਾਰ।
ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ ਦੋਸਤੋ। ਅੱਜ PBG welfare club Kotkapura ਦੀ ਟੀਮ ਪਿੰਡ ਮੱਤਾ, ਜਿੱਥੇ ਕਿ ਇੱਕ ਫਿਟਨੈਸ ਕੈਂਪ ਬਹੁਤ ਵਧੀਆ ਕੰਮ ਹੋ ਰਿਹਾ ਹੈ। ਨੌਜਵਾਨਾਂ ਨੂੰ ਮੋਟੀਵੇਸ਼ਨ ਵਾਸਤੇ ਪਿੰਡ ਦੇ ਕਲੱਬ ਵੱਲੋਂ, ਪਿੰਡ ਦੇ ਸਹਿਯੋਗ ਵੱਲੋਂ ਇੱਕ ਕੈਂਪ ਲੱਗਿਆ ਹੋਇਆ ਬਾਈ ਨਿੰਦਰ ਦੀ ਕੋਚਿੰਗ ਦੇ ਅੰਡਰ। ਬਹੁਤ ਸੋਹਣੀ ਮਿਹਨਤ ਕਰਾਉਂਦੇ ਆ ਮੁੰਡਿਆਂ ਨੂੰ। ਬਹੁਤ ਸੋਹਣੇ ਇੱਥੇ ਜਿਹੜੀ ਮਿਹਨਤ ਅਸੀਂ ਦੇਖਿਆ ਸਵੇਰੇ ਸਵੇਰੇ ਚੱਲ ਰਹੀ ਸੀ। ਸੋ ਅੱਜ ਦਾ ਮੇਨ ਮੋਟਿਵ ਹੈਗਾ ਮੇਲਾ ਖੂਨਦਾਨੀਆਂ ਦਾ, 29 ਤਰੀਕ ਨੂੰ, 29 ਜੂਨ ਐਤਵਾਰ 2025, ਸੰਗਮ ਪੈਲੇਸ ਦੇ ਵਿੱਚ ਇਹ ਮੇਲਾ ਖੂਨਦਾਨੀਆਂ ਦਾ ਲੱਗਦਾ। ਇਹਦਾ ਮੇਨ ਮੋਟਿਵ ਕੀ ਹੈਗਾ? ਥੈਲੇਸੀਮੀਆ ਵਾਲੇ ਬੱਚੇ, ਜਿਹੜੇ ਬੱਚਿਆਂ ਨੂੰ ਖੂਨ ਦੀ ਕਮੀ ਹੁੰਦੀ ਹੈ, ਉਹਨਾਂ ਦੇ ਲਈ ਇਹ ਕੈਂਪ ਲੱਗਦਾ ਹੈ। ਇਹਦੇ ਵਿੱਚ ਮਿਸ਼ਨ 13 13, 16 ਸਾਲ ਪੂਰੇ ਹੋਣ ਤੇ ਇਹ ਕੈਂਪ ਇਸ ਵਾਰ ਫੇਰ ਲਾਇਆ ਜਾ ਰਿਹਾ। ਇੱਕ ਤਰ੍ਹਾਂ ਦਾ ਮੇਲਾ ਲੱਗਿਆ ਹੁੰਦਾ ਹੈ, ਜਿਨ੍ਹਾਂ ਨੇ ਉਹ ਵੇਖਿਆ ਕੈਂਪ ਜਾ ਕੇ, ਉੱਥੇ ਇੱਕ ਮੇਲੇ ਵਰਗਾ ਮਾਹੌਲ ਹੁੰਦਾ ਹੈ। ਬਹੁਤ ਲੋਕ ਦੂਰ ਦੂਰ ਤੋਂ ਕੈਂਪ ਦੇ ਵਿੱਚ ਆਪਣਾ ਖੂਨਦਾਨ ਕਰਨ ਵਾਸਤੇ ਪਹੁੰਚਦੇ ਆ। ਜ਼ਿਆਦਾ ਜਾਣਕਾਰੀ ਬਾਰੇ ਬਾਈ ਜੀ ਦੱਸਣਗੇ ਤੁਹਾਨੂੰ ਕਲੱਬ ਦੇ ਮੈਂਬਰ ਪ੍ਰਧਾਨ ਸਾਹਿਬ।
ਸਤਿ ਸ਼੍ਰੀ ਅਕਾਲ ਜੀ। ਅਸੀਂ ਧੰਨਵਾਦੀ ਹਾਂ ਪਿੰਡ ਮੱਤਾ ਦੇ, ਜਿਨ੍ਹਾਂ ਨੇ ਸਾਨੂੰ ਮੌਕਾ ਦਿੱਤਾ ਅੱਜ ਕੈਂਪ ਵਿੱਚ ਇੱਥੇ ਸ਼ਾਮਲਿਤ ਕਰਨ ਦਾ ਤੇ ਸਾਡੇ ਮਿਸ਼ਨ 13 13 ਬਾਰੇ ਜਾਗਰੂਕ ਕਰਨ ਦਾ। ਦੋਸਤੋ, ਮੈਂ ਦੱਸਣਾ ਚਾਹੁੰਦਾ ਕਿ ਕੈਂਪ ਨੌਜਵਾਨਾਂ ਨੂੰ ਨਸ਼ੇ ਤੋਂ ਦੂਰ ਕਰਨ ਵਾਸਤੇ ਵੀ ਇੱਕ ਤਰ੍ਹਾਂ ਦਾ ਇੱਕ ਬਹੁਤ ਵਧੀਆ ਜਾਣਕਾਰੀ ਲਈ ਹੈ, ਕਿਉਂਕਿ ਜਦੋਂ ਅਸੀਂ ਬਲੱਡ ਡੋਨੇਟ ਕਰਦੇ ਹਾਂ ਤਾਂ ਸਾਡੇ ਇਹੋ ਜਿਹੇ ਟੈਸਟ ਹੈ ਜਿਹੜੇ ਅਸੀਂ ਕਿ ਬਿਨਾਂ ਕਿਸੇ ਗੱਲ ਤੋਂ ਕਦੇ ਵੀ ਨਹੀਂ ਕਰਾਏ ਹੁੰਦੇ, ਤੇ ਉਹ ਸਾਰੇ ਟੈਸਟ ਵੀ ਸਾਡੇ ਫ੍ਰੀ 'ਚ ਹੁੰਦੇ ਆ। ਤੇ ਉਸ ਦੇ ਨਾਲ ਹੀ ਅਸੀਂ ਇੱਕ ਯੂਨਿਟ ਦੇ ਕੇ ਚਾਰ ਜਾਨਾਂ ਬਚਾਉਣੇ ਆ। ਇਕੱਲੇ ਥੈਲਾਸੀਮੀਆ ਬੱਚੇ ਹੀ ਨਹੀਂ, ਅਨੀਮੀਆ ਪੇਸ਼ੈਂਟ ਹੈ, ਕੋਈ ਲੜਕੀ ਪ੍ਰੈਗਨੈਂਟ ਹੈ, ਉਸ ਨੂੰ ਵੀ ਅੱਜ ਬਲੱਡ ਦੀ ਲੋੜ ਹੈ। ਜੇ ਕੋਈ ਡਾਇਲਸਿਸ ਹੋ ਰਿਹਾ ਹੈ, ਕਿਸੇ ਦੀ ਕਿਡਨੀ ਦੀ ਪ੍ਰੋਬਲਮ ਹੈ, ਉਸ ਨੂੰ ਵੀ ਹਫਤੇ ਬਾਅਦ ਬਲੱਡ ਦੀ ਲੋੜ ਹੈ। ਕੋਈ ਕੈਂਸਰ ਪੇਸ਼ੈਂਟ ਹੈ ਜਾਂ ਕੈਂਸਰ ਦੀ ਬਿਮਾਰੀ ਨਾਲ ਜੂਝ ਰਿਹਾ, ਉਸ ਨੂੰ ਵੀ ਬਲੱਡ ਦੀ ਲੋੜ ਹੈ। ਤਾਂ ਇੱਕ ਸੁਨੇਹਾ ਹੈ ਉਹਨਾਂ ਲੋਕਾਂ ਲਈ ਕਿ ਦੇਸ਼ ਦੀ ਜੋ ਪੰਜਾਬ ਦੀ ਨੌਜਵਾਨੀ ਹੈ, ਬਲੱਡ ਦੇ ਕੇ ਉਹਨਾਂ ਬਿਮਾਰੀਆਂ ਦੇ ਨਾਲ ਆਪਣੀ ਲੜਾਈ ਹੈ, ਤਾਂ ਕਿ ਜਿਹੜੀਆਂ ਬਿਮਾਰੀਆਂ ਕਿਸੇ ਵਿਅਕਤੀ ਨੂੰ ਮਾਰਨ ਲਈ ਫਿਰਦੀਆਂ, ਅਸੀਂ ਉਹਨਾਂ ਲੋਕਾਂ ਨੂੰ ਬਚਾਉਣਾ ਹੈ ਤੇ ਪੰਜਾਬ ਦਾ ਤੇ ਪੰਜਾਬ ਦੇ ਨੌਜਵਾਨਾਂ ਦਾ ਨਾਮ ਰੋਸ਼ਨ ਕਰਨਾ ਹੈ। ਤਾਂ ਸਾਡੀ ਬੇਨਤੀ ਹੈ ਕਿ ਜਿਹੜੇ ਵੀ ਵੀਰ 18 ਸਾਲ ਤੋਂ ਉੱਪਰ ਹੈ, 65 ਸਾਲ ਤੱਕ, ਉਹ ਜ਼ਰੂਰ ਬਲੱਡ ਡੋਨੇਟ ਕਰਨ। ਬਲੱਡ ਡੋਨੇਟ ਕਰਨ ਨਾਲ ਕੋਈ ਕਿਸੇ ਤਰ੍ਹਾਂ ਦੀ ਕਮੀ ਨਹੀਂ ਆਉਂਦੀ। ਸਾਡੇ ਵਿਚਕਾਰ ਅੱਜ ਮੌਜੂਦ ਨੇ ਸਾਡੇ ਵੀਰ, ਸ਼ੁਭ ਨਾਮ ਹੈ? ਬਲਵਿੰਦਰ ਸਿੰਘ ਜੀ, ਜੋ ਕਿ ਹੈਂਡੀਕੈਪ ਨੇ, ਬਟ ਇਹ ਸਟਾਰ ਡੋਨਰ ਨੇ। ਪਿਛਲੇ 5 ਸਾਲਾਂ ਤੋਂ ਲਗਾਤਾਰ ਮੇਲਾ ਖੂਨਦਾਨੀਆਂ ਵਿੱਚ ਇੱਕ ਬਲੱਡ ਡੋਨੇਟ ਕਰਨ ਵੀ ਆਉਂਦੇ ਪਏ ਆ। ਤਾਂ ਇੱਕ ਮੈਸੇਜ ਆ ਉਹਨਾਂ ਲੋਕਾਂ ਲਈ ਜਿਹੜੇ ਡਰਦੇ ਨੇ ਬਲੱਡ ਡੋਨੇਟ ਕਰਨ ਤੋਂ, ਉਹਨਾਂ ਲਈ ਇੱਕ ਬਹੁਤ ਵੱਡੀ ਇਹ ਨਿਸ਼ਾਨੀ ਹੈ ਕਿ ਜੋ ਬਲੱਡ ਡੋਨੇਟ ਕਰਨ ਨਾਲ ਕਿਸੇ ਤਰ੍ਹਾਂ ਦੀ ਕੋਈ ਕਮਜ਼ੋਰੀ ਨਹੀਂ ਆਉਂਦੀ। ਤਾਂ ਮੈਂ ਪਿੰਡ ਵਾਸੀਆਂ ਨੂੰ ਵੀ ਤੇ ਜਿਹੜੇ ਸਾਡੇ ਕੋਚ ਸਾਹਿਬ ਹੈ ਜਾਂ ਜਿਹੜੇ ਸਾਡੇ ਪਲੇਅਰਸ ਹੈ, ਇਹਨਾਂ ਨੂੰ ਬੇਨਤੀ ਕਰੂੰਗਾ ਕਿ ਜ਼ਰੂਰ ਇੱਕ ਵਾਰ ਉਹ ਸਾਡੇ ਕੈਂਪ ਵਿੱਚ ਆਉਣ, ਉੱਥੋਂ ਦੀਆਂ ਕਮੀਆਂ ਪੇਸ਼ੀਆਂ ਵੀ ਵੇਖਣ, ਤਾਂ ਕਿ ਸਾਨੂੰ ਵੀ ਕੁਝ ਸਿੱਖਣ ਨੂੰ ਮਿਲੇ। ਜਦੋਂ ਐਦਾਂ ਦੇ ਅੱਛੇ ਨੌਜਵਾਨ ਕੈਂਪਾਂ ਵਿੱਚ ਆਉਣਗੇ ਤੇ ਸਾਡੇ ਕੈਂਪ ਨੂੰ ਵੀ ਚਾਰ ਚੰਦ ਲੱਗਣਗੇ। ਧੰਨਵਾਦ ਜੀ।
ਇੱਕ ਹੋਰ ਜਾਣਕਾਰੀ ਦਿਓ ਜੀ ਵੀ ਜਿਹੜੇ ਉੱਥੇ ਬਲੱਡ ਡੋਨੇਟ ਕਰਨ ਆਉਂਦੇ ਆ ਲੋਕ, ਉਹਨਾਂ ਨੂੰ ਕੋਈ ਮੋਟੀਵੇਸ਼ਨ ਵੀ ਦਿੱਤੀ ਜਾਂਦੀ ਹੈ, ਕੋਈ ਸਨਮਾਨ, ਉਹਦੇ ਬਾਰੇ ਥੋੜ੍ਹੀ ਡਿਟੇਲ ਦੇ ਵਿੱਚ ਦੱਸਿਓ ਵੀ ਪਹਿਲਾਂ ਵੀ ਇੱਕ ਵਾਲਪੇਪਰ ਬਣਾ ਕੇ ਦਿੱਤਾ ਜਾਂਦਾ, ਉਹਦੇ ਬਾਰੇ ਵੀ ਜ਼ਰੂਰ ਦੱਸਿਓ ਜੀ।
ਟੀਮ ਵੱਲੋਂ ਕੋਸ਼ਿਸ਼ ਕੀਤੀ ਗਈ ਹੈ ਜੀ, ਜਿਹੜੇ ਵੀ ਡੋਨਰ ਸਾਨੂੰ ਆਪਣਾ ਨਾਮ ਪਹਿਲਾਂ ਰਜਿਸਟਰਡ ਕਰਾਉਣਗੇ, ਇੱਕ ਤਾਂ ਉਹਨਾਂ ਦਾ ਵਾਲਪੇਪਰ ਤਿਆਰ ਕਰਕੇ ਦਿੱਤਾ ਜਾਂਦਾ ਹੈ। ਜਦੋਂ ਉਹ ਡੋਨੇਟ ਕਰਨ ਆਉਣਗੇ, ਉਹਨਾਂ ਨੂੰ ਇੱਕ ਸਨਮਾਨ ਪੱਤਰ ਦੇ ਕੇ, ਸ਼ੀਲਡ ਦੇ ਕੇ ਸਨਮਾਨਿਤ ਕੀਤਾ ਜਾਊਗਾ, ਨਾਲ ਕੁਝ ਕੁ ਗਿਫਟ ਜੋ ਕਿ ਸਾਡੀ ਸੰਸਥਾ ਵੱਲੋਂ ਜਾਂ ਸਾਡੇ ਪ੍ਰਮੋਟਰ ਲੋਕ ਆ, ਉਹਨਾਂ ਨੇ ਨੌਜਵਾਨਾਂ ਲਈ ਰੱਖੇ ਹੋਏ ਆ। ਉਸ ਤੋਂ ਅਲੱਗਾ ਇੱਕ ਤੁਹਾਨੂੰ ਸਰਟੀਫਿਕੇਟ ਇਸ਼ੂ ਕੀਤਾ ਜਾਊਗਾ, ਜਿਹੜੇ ਕਿ ਬੱਚੇ ਜਾਂ ਨੌਜਵਾਨ ਚਾਹੇ ਉਹ ਬਾਹਰ ਜਾਣਾ ਚਾਹੁੰਦੇ ਆ, ਚਾਹੇ ਉਹ ਜੌਬ ਲਈ ਹੈ, ਕਿਸੇ ਵੀ ਤਰ੍ਹਾਂ ਦੀ ਭਰਤੀ ਲਈ ਹੈ, ਉਹ ਅਪਲਾਈ ਕਰ ਸਕਦੇ ਆ, ਕਿਉਂਕਿ ਉਹ ਵੈਰੀਫਾਈਡ ਸਰਕਾਰੀ ਬਲੱਡ ਬੈਂਕਾਂ ਤੋਂ ਜਿਹੜਾ ਪ੍ਰਾਪਤ ਹੋਊਗਾ ਸਨਮਾਨ ਪੱਤਰ। ਤੇ ਸਾਡੀ ਐਨਜੀਓ ਵੀ ਜੋ ਕਿ ਸਰਕਾਰ ਨਾਲ ਰਲ ਕੇ, ਰੈੱਡ ਕਰਾਸ ਸੁਸਾਇਟੀ ਨਾਲ ਰਲ ਕੇ ਵਰਕ ਕਰ ਰਹੀ ਹੈ, ਤੇ ਇਸ ਵਾਰ ਰੈੱਡ ਕਰਾਸ ਸੁਸਾਇਟੀ ਵੱਲੋਂ ਵੀ ਇੱਕ ਸਰਟੀਫਿਕੇਟ ਦਿੱਤਾ ਜਾਊਗਾ, ਇੱਕ ਸਰਟੀਫਿਕੇਟ ਸਾਡੀ ਟੀਮ ਵੱਲੋਂ ਦਿੱਤਾ ਜਾਊਗਾ, ਤੀਜਾ ਸਰਟੀਫਿਕੇਟ ਜਿਸ ਵੀ ਬਲੱਡ ਬੈਂਕ ਨੂੰ ਸਾਡਾ ਨੌਜਵਾਨ ਬਲੱਡ ਦੇਊਗਾ, ਉਹਨਾਂ ਵੱਲੋਂ ਵੀ ਇੱਕ ਸਨਮਾਨ ਪੱਤਰ ਦਿੱਤਾ ਜਾਊਗਾ, ਜੋ ਕਿ ਤੁਹਾਡੇ ਹਰ ਇੱਕ ਪਾਸੇ ਅਗਾਂਹ ਤੁਹਾਡੇ ਅਗੇਤਰੇ ਚੰਗੇ ਭਵਿੱਖ ਲਈ ਵੀ ਉਹ ਤੁਹਾਡੇ ਕੰਮ ਆਊਗਾ ਹਰ ਪਾਸੇ।
ਮੇਰੇ ਧਿਆਨ ਦੇ ਵਿੱਚ ਵੀ ਇੱਕ ਗੱਲ ਆਈ ਸੀਗੀ, ਜਦੋਂ ਵੀ ਕਿਤੇ ਟੂਰਿਸਟ ਵੀਜ਼ਾ ਲੱਗਦਾ ਹੈ ਨਾ, ਜਾਂ ਬਾਹਰ ਦੇ ਵਾਸਤੇ ਆਪਾਂ ਅਪਲਾਈ ਕਰਨਾ ਹੁੰਦਾ ਜਾਣ ਵਾਸਤੇ, ਉਹਦੇ ਵਾਸਤੇ ਇੱਕ ਪਲੱਸ ਪੁਆਇੰਟ ਜ਼ਰੂਰ ਹੈਗਾ। ਇਹਦੀ ਫੋਟੋ, ਜਿਹੜਾ ਉੱਥੇ ਜਾਂਦਾ ਉਹਦੀ ਫੋਟੋ ਰੱਖੋ, ਸਰਟੀਫਿਕੇਟ ਰੱਖੋ, ਜਦੋਂ ਵੀ ਤੁਸੀਂ ਅਪਲਾਈ ਕਰਨਾ ਉਹ ਨਾਲ ਲਾਓ, ਤੁਹਾਨੂੰ ਉਹਦਾ ਕਾਫੀ ਬੈਨੀਫਿਟ ਹੁੰਦਾ ਇਹਦੇ ਵਿੱਚ।
5 ਤੋਂ 15 ਪੁਆਇੰਟ ਇਸ ਚੀਜ਼ ਦੇ ਜੋ ਰੱਖੇ ਜਾਂਦੇ ਆ। ਕਿਸੇ ਸੈਸ਼ਨ ਵਿੱਚ 5 ਪੁਆਇੰਟ ਹੈ, ਕਿਸੇ ਜੌਬ ਵਿੱਚ ਇਸ ਦੇ 15 ਪੁਆਇੰਟ ਤੀਕਰ ਹੈ। ਜੇ ਅਸੀਂ ਸੋਸ਼ਲ ਸਰਵਿਸ ਨਾਲ ਜੁੜੇ ਹੋਏ ਆ, ਤੇ ਮੈਨੂੰ ਲੱਗਦਾ ਖੂਨਦਾਨ ਤੋਂ ਉੱਪਰ ਕੋਈ ਵੀ ਇਨਸਾਨੀਅਤ ਦੀ ਸੇਵਾ ਨਹੀਂ ਜਿਹਨੂੰ ਅਸੀਂ ਸੋਸ਼ਲ ਨਹੀਂ ਮੰਨ ਸਕਦੇ।
ਜੀ ਬਿਲਕੁਲ। ਸੋ ਸਾਰੇ ਜਣੇ ਬਈ ਕੋਸ਼ਿਸ਼ ਕਰਿਓ ਵੀ ਮੋਟੀਵੇਸ਼ਨ ਦਿਓ ਸਾਰਿਆਂ ਨੂੰ। ਮੈਂ ਵੀ ਹਰ ਸਾਲ ਹੀ ਦਾਨ ਕਰਦਾ, ਮੈਂ ਅਗਲੇ ਦਿਨ ਗਰਾਊਂਡ ਦੇ ਵਿੱਚ ਵੀ ਆ ਜਾਂਦਾ ਹੁੰਦਾ। ਇਹਦੇ ਨਾਲ ਕੋਈ ਇਫੈਕਟ ਨਹੀਂ ਪੈਂਦਾ, ਪਲੱਸ ਪੁਆਇੰਟ ਹੀ ਆ ਸਾਡੀ ਬਾਡੀ ਵਾਸਤੇ, ਨਵਾਂ ਖੂਨ ਬਣਦਾ ਹੈਗਾ। ਸੋ ਬਾਈ ਜੀ, ਤੁਸੀਂ ਦੋ ਚਾਰ ਸ਼ਬਦ ਜ਼ਰੂਰ ਸਾਂਝੇ ਕਰਿਓ।
ਆ ਨੱਪ ਕੇ ਰੱਖਣਾ ਕਿ ਬਸ? ਮੈਂ ਪਹਿਲਾਂ ਤਾਂ ਧੰਨਵਾਦ ਕਰਦਾ ਹਾਂ ਸਾਡੇ ਪੀਬੀਜੀ ਕਲੱਬ ਦੇ ਜਿੰਨੇ ਵੀ ਮੈਂਬਰ ਆਏ ਹੈ, ਪ੍ਰਧਾਨ ਸਾਹਿਬ ਆਏ ਹੈ, ਪੱਪੂ ਨੰਬਰਦਾਰ ਜੀ, ਜਗਸੀਰ ਜੀ, ਆਪਣੇ ਮੈਂਬਰ ਸਾਹਿਬ ਖੜ੍ਹੇ ਹੈ। ਮੈਂ ਇਹਨਾਂ ਦਾ ਸਾਰਿਆਂ ਦਾ ਧੰਨਵਾਦ ਕਰਦਾ ਕਿਉਂਕਿ ਮੈਂ ਵੀ ਹਰ ਸਾਲ ਜਾਂਦਾ ਹੈ। ਮੈਂ ਦੋ ਤਿੰਨ ਵਾਰ ਡੋਨੇਟ ਵੀ ਕੀਤਾ ਹੈ ਤੇ ਕੋਈ ਇਹਦੇ ਨਾਲ ਕੋਈ ਬਹੁਤਾ ਫਰਕ ਨਹੀਂ ਪੈਂਦਾ ਸਰੀਰ ਦੇ ਉੱਤੇ। ਤੇ ਬਾਕੀ ਸਾਡੇ ਅੱਜ ਮੱਤੇ ਪਿੰਡ ਵਿੱਚ ਆਉਣ ਤੇ ਮੈਂ ਇਹਨਾਂ ਦਾ ਧੰਨਵਾਦ ਕਰਦਾ, ਕਿਉਂਕਿ ਸਾਰੇ ਇੱਥੇ ਗਰਾਊਂਡ ਦੇ ਵਿੱਚ ਜਿੰਨੇ ਵੀ ਖਿਡਾਰੀ ਹੈ, ਸਾਰੇ ਸਾਡੇ ਜਿਵੇਂ ਪੱਪੂ ਜੀ ਆ, ਸਾਡੇ ਬਹੁਤ ਚੰਗੇ ਖਿਡਾਰੀ ਆ, ਸਾਰੇ ਪਿੰਡ ਨੂੰ ਸੇਧ ਦੇ ਰਹੇ ਆ। ਸੋ ਮੈਂ ਸਾਰਿਆਂ ਦਾ ਧੰਨਵਾਦ ਕਰਦਾ ਤੇ ਸਾਰਿਆਂ ਨੂੰ ਬੇਨਤੀ ਵੀ ਕਰਦਾ ਮੱਤਾ ਨਿਵਾਸੀਆਂ ਨੂੰ ਵੀ ਜਿੰਨੇ ਵੀ ਵੱਧ ਤੋਂ ਵੱਧ ਆਪਾਂ ਉੱਥੇ ਖੂਨਦਾਨ ਕਰ ਸਕਦੇ ਹਾਂ, ਉੱਥੇ ਜਾ ਕੇ ਆਪਾਂ ਖੂਨਦਾਨ ਕਰੀਏ, ਕਿਸੇ ਦੀ ਜਾਨ ਬਚ ਸਕਦੀ ਹੈ। ਸੋ ਜਿੰਨੇ ਵੀ ਪਿੰਡ ਨਿਵਾਸੀ ਆ ਜਾਂ ਬਾਹਰ ਬੈਠੇ ਸਾਡੇ ਬੱਚੇ ਆ, ਉਹ ਵੀ ਆ ਕੇ ਪਿੰਡ ਦੇ ਵਿੱਚ ਆਪਣਾ ਸੁਨੇਹਾ ਲਾਉਣ ਤਾਂ ਕਿ ਉਹ ਇਸ ਹਿੱਸਾ ਬਣੇ ਇਸ ਚੀਜ਼ ਦਾ। ਤੋ ਸੋ ਬਹੁਤ ਬਹੁਤ ਧੰਨਵਾਦ ਜਗਸੀਰ ਜੀ, ਰਾਜਦੀਪ ਸਿੰਘ ਮੈਂਬਰ ਜੀ ਹੈ, ਰਿੰਕੂ ਜੀ ਹੈ, ਸਾਰੇ ਜਿੰਨੇ ਸਾਡੇ ਨਿੰਦਰ ਜੀ ਆ ਸਾਡੇ ਕੋਚ ਇੱਥੋਂ। ਮੈਨੂੰ ਬੜੀ ਖੁਸ਼ੀ ਹੁੰਦੀ ਆ ਗਰਾਊਂਡ ਦੇ ਵਿੱਚ ਦੇਖ ਕੇ ਤੇ ਇੱਥੇ ਆ ਕੇ। 29 ਤਰੀਕ ਦਾ ਜਿਹੜਾ ਹੈਗਾ ਖੂਨਦਾਨ ਕੈਂਪ ਹੈ। ਤੋ ਮੈਂ ਬੇਨਤੀ ਕਰਦਾ ਆਪਣੇ ਵੱਲੋਂ, ਮੈਂ ਪਿੰਡ ਦਾ ਇੱਕ ਨਾਗਰਿਕ ਹੋਣ ਦੇ ਨਾਤੇ ਜਸਵਿੰਦਰ ਮੱਤਾ, ਮੈਂ ਡਾਇਰੈਕਟਰ ਹਾਂ ਕੋਆਪਰੇਟਿਵ ਬੈਂਕਾਂ ਦਾ। ਸੋ ਮੈਂ ਬੇਨਤੀ ਕਰਦਾ ਸਾਰਿਆਂ ਨੂੰ ਕਿ ਵੱਧ ਤੋਂ ਵੱਧ ਆਪਾਂ ਡੋਨੇਟ ਕਰੀਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਧੰਨਵਾਦ ਬਹੁਤ ਜੀ। ਸਾਡੇ ਦਰਮਿਆਨ ਕਿੰਨੇ ਵਾਰੀ ਬਾਈ ਜੀ ਦੱਸਿਆ ਸੀ ਤੁਸੀਂ?
65।
65 ਵਾਰ। ਨਾਮ ਕੀ ਦੱਸਿਓ?
ਪੱਪੂ ਨੰਬਰਦਾਰ ਜੀ ਜੋ ਸਾਡੇ 'ਚ ਮੌਜੂਦ ਹੈ, ਤੁਹਾਡੇ ਸਾਹਮਣੇ ਖੜੇ ਹੈ, ਤੁਸੀਂ ਇਹਨਾਂ ਨੂੰ ਮਿਲ ਸਕਦੇ ਆ। 65 ਵਾਰ ਇਹ ਆਪਣਾ ਬਲੱਡ ਡੋਨੇਟ ਕਰ ਚੁੱਕੇ ਹੈ ਤੇ ਇਸ ਵਾਰ ਵੀ 29 ਤਰੀਕ ਨੂੰ ਇਹ ਆਪਣਾ ਬਲੱਡ ਡੋਨੇਟ ਕਰਨਗੇ।
ਬਿਲਕੁਲ, ਸਾਰੇ ਜਣੇ ਕੋਸ਼ਿਸ਼ ਕਰਿਓ ਬਈ ਤੁਸੀਂ ਜ਼ਿਆਦਾ, ਕਿਉਂਕਿ ਯੂਥ ਨੂੰ ਜ਼ਿਆਦਾ ਇਹਦੇ ਵਿੱਚ ਪਾਰਟੀਸਪੇਟ, ਕਈ ਵਾਰੀ ਆਪਾਂ ਸੋਚਦੇ ਹੁੰਦੇ ਵੀ ਪਲੇਅਰ ਆ, ਇਹਦੇ ਨਾਲ ਕੋਈ ਪਰਫਾਰਮੈਂਸ ਡਾਊਨ ਤਾਂ ਨਹੀਂ ਹੁੰਦੀ, ਕੁਛ ਨਹੀਂ ਹੁੰਦਾ ਗਾ, ਇਹਦੇ ਨਾਲ ਤੁਹਾਨੂੰ ਫਾਇਦਾ ਹੀ ਹੋਊਗਾ, ਤੁਹਾਡੇ ਵਾਸਤੇ ਪਲੱਸ ਪੁਆਇੰਟ ਹੀ ਹੈ। 18 ਸਾਲ ਤੋਂ ਉੱਪਰ ਵਾਲੇ ਯੂਥ ਨੂੰ ਤੁਸੀਂ ਮੋਟੀਵੇਟ ਕਰ ਸਕਦੇ ਆ, ਸੋ ਕੋਸ਼ਿਸ਼ ਕਰਿਓ। Thank you.